ਕੋਈ ਗੱਲ ਨਹੀਂ, ਦੇਖਦੇ ਆਪਾਂ ਤਲਬ ਕਰਦੇ।
ਸਤਿ ਸ਼੍ਰੀ ਅਕਾਲ ਦੋਸਤੋ, public Samana news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਸੋ ਨਵੀਂ ਅਪਡੇਟ ਲੈ ਕੇ ਅੱਜ ਹਾਜ਼ਰ ਹੋਇਆ ਸਮਾਣਾ ਦੀ ਨਿਊ ਪ੍ਰਤਾਪ ਕਲੋਨੀ ਤੇ ਵਾਰਡ ਨੰਬਰ ਤਿੰਨ ਦੇ ਵਿੱਚ, ਕਿਉਂਕਿ ਇਸ ਵਾਰਡ ਦੇ ਵਿੱਚ ਲਗਾਤਾਰ ਹੀ ਜਿਹੜੀ ਚਰਚਾ ਦਾ ਵਿਸ਼ਾ ਬਣਿਆ ਰਹਿੰਦਾ, ਕਿਉਂਕਿ ਲਗਾਤਾਰ ਜਿਹੜੀ ਸਰਕਾਰ ਦੇ ਵੱਲੋਂ ਇਹ ਗਲੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਪਰ ਪਿਛਲੇ ਕੁਝ ਟਾਈਮ ਤੋਂ ਪਹਿਲਾਂ ਜਿਹੜੀ ਗਲੀ ਬਣਨ ਜਾ ਰਹੀ ਸੀ ਤੇ ਇੱਥੇ ਦੱਸਿਆ ਜਾ ਰਿਹਾ ਇੱਕ ਆਰੇ ਦੇ ਵੱਲੋਂ, ਜਿਸ ਦਾ ਨਾਮ ਰਣਜੀਤ ਹੈ, ਤੇ ਉਹ ਜਿਹੜਾ ਆਪਣਾ ਉਰੇ ਆਰਾ ਚਲਾਉਂਦਾ, ਲੱਕੜ ਦਾ ਕੰਮ ਕਰਦਾ, ਤੇ ਇਸ ਗਲੀ ਦੇ ਵਿੱਚ ਜਿਹੜੀਆਂ ਲੋਕ ਟਾਈਲਾਂ ਲੱਗੀਆਂ ਉਸ ਵਿਅਕਤੀ ਦੇ ਵੱਲੋਂ ਪੱਟ ਕੇ ਜਿਹੜੀਆਂ ਟਾਈਲਾਂ ਆਪਣੇ ਘਰ ਦੇ ਅੱਗੇ ਲਗਾਈਆਂ ਗਈਆਂ ਤੇ ਦੁਕਾਨ ਦੇ ਵੀ ਅੱਗੇ ਲਗਾਈਆਂ ਗਈਆਂ। ਸੋ ਜਿਹੜੇ ਗਲੀ ਮੁਹੱਲੇ ਦੇ ਲੋਕ ਨੇ ਉਹਨਾਂ ਦੇ ਵੱਲੋਂ ਇਤਰਾਜ਼ ਕੀਤਾ ਜਾ ਰਿਹਾ ਕਿ ਸਾਨੂੰ ਜਿਹੜੀ ਭੱਦੀ ਸ਼ਬਦਾਵਲੀ ਬੋਲਦਾ ਤੇ ਸਾਡੇ ਦੇ ਨਾਲ ਛੇੜਖਾਨੀ ਦੀ ਹਰਕਤਾਂ ਤੱਕ ਵੀ ਪਹੁੰਚਦਾ। ਬੀਤੀ ਰਾਤ ਨੂੰ ਜਿਹੜਾ ਉਹਨਾਂ ਦੇ ਗਲੇ ਤੱਕ ਪਹੁੰਚਣ ਦੀ ਵੀ ਨੌਬਤ ਆਈ। ਸੋ ਗੱਲਬਾਤ ਕਰਾਂਗੇ ਵਾਰਡ ਦੇ ਲੋਕਾਂ ਦੇ, ਕਿਉਂਕਿ ਇਹ ਜਿਹੜੀਆਂ ਤਸਵੀਰਾਂ ਨੇ ਇੱਥੋਂ ਜਿਹੜੀਆਂ ਲੋਕ ਟਾਇਲ ਪੱਟ ਕੇ ਆਪਣੇ ਅੱਗੇ ਲਾਈਆਂ ਜਾਂਦੀਆਂ ਨੇ ਤੇ ਲਗਾਤਾਰ ਇਸ ਵਿਅਕਤੀ ਦੇ ਵੱਲੋਂ ਜਿਹੜਾ ਕਬਜ਼ਾ ਕੀਤਾ ਜਾਂਦਾ, ਜਿਸ ਕਰਕੇ ਔਰਤਾਂ ਦੇ ਵੱਲੋਂ ਲਗਾਤਾਰ ਜਿਹੜਾ ਵਿਰੋਧ ਕੀਤਾ ਜਾਂਦਾ। ਸੋ ਦੇਖ ਸਕਦੇ ਹੋ ਕਿ ਉਸ ਵਿਅਕਤੀ ਦੇ ਵੱਲੋਂ ਲਗਾਤਾਰ ਜਿਹੜੀਆਂ ਆਪਣੀਆਂ ਟਾਈਲਾਂ ਪੱਟ ਕੇ ਆਪਣੇ ਅੰਦਰ ਲਗਾਈਆਂ। ਸੋ ਗੱਲਬਾਤ ਕਰਾਂਗੇ ਵਾਰਡ ਦੇ ਲੋਕਾਂ ਦੇ ਨਾਲ, ਕੀ ਜਿਹੜੀ ਵਜ੍ਹਾ ਤੇ ਕੀ ਵਿਸ਼ਾ ਵਧਿਆ ਸੀ। ਹਾਂਜੀ ਵੀਰ ਜੀ, ਕੀ ਕਹੋਗੇ?
ਮੇਰਾ ਨਾਮ ਰਾਜਕੁਮਾਰ ਹੈ ਜੀ। ਮੈਂ ਸਵੇਰੇ ਸਾਢੇ ਅੱਠ ਵਜੇ ਦੁਕਾਨ ਤੇ ਗਿਆ ਤੇ ਪਿੱਛੋਂ ਇਹ ਘਰ ਦਾ ਦਰਵਾਜ਼ਾ ਖੜਕਾ ਕੇ ਕਹਿੰਦਾ ਕਿ ਮੇਰੇ ਇੱਟ ਚੱਕ ਕੇ ਕਿਹਨੇ ਗਿਰੀਆਂ ਨੇ।
ਅੱਛਾ।
ਸਾਡੇ ਘਰ ਸਾਨੂੰ ਪਤਾ ਹੈ ਕਿਹਨੇ ਗਿਰੀਆਂ ਨੇ। ਇਸ ਤੋਂ ਬਾਅਦ ਇਹਨੇ ਇਸ ਤੋਂ ਬਾਅਦ ਇਹਨੇ ਘਰੋਂ ਦੇ ਘਰ ਦੇ ਗੁਲਾਮੇ ਫੜ ਕੇ ਬਾਹਰ ਕੱਢਿਆ ਤੇ ਉਹਨੂੰ ਗਾਲਾਂ ਕੱਢੀਆਂ ਤੇ ਮਾੜਾ ਬੋਲਿਆ ਤੇ ਕਹਿੰਦਾ ਜੋ ਤੁਸੀਂ ਕਰਨਾ ਕਰ ਲਓ, ਮੈਂ ਤਾਂ ਐਵੇਂ ਹੀ ਕਰੂੰਗਾ ਉਰੇ। ਜੋ ਵੀ ਕਾਰਵਾਈ ਬਣਦੀ ਹੈ ਇਹਦੇ ਤੋਂ ਕੀਤੀ ਜਾਵੇ। ਤੇ ਇਹਨੇ ਭੰਗ ਦੇ ਦੁਕਾਨ ਦੇ ਬਾਹਰ ਭੰਗ ਲਾ ਰੱਖੀ ਹੈ, ਜਿਹਦੇ ਸਾਹ ਨੂੰ ਸਰੋ ਸਾਰੇ ਅਮਲੀ ਬੈਠਦੇ ਨੇ ਆ ਕੇ। ਇਹ ਸਾਰਾ ਨੂੰ ਸਾਰਾ ਨੂੰ ਇਹ ਫੀਮ ਭੁੱਕੀ ਸਭ ਕੁਝ ਵੇਚਦਾ। ਇਹ ਲੋਕਾਂ ਨੂੰ ਪਰੇਸ਼ਾਨ ਕਰਕੇ ਲੋਕ ਟਾਇਲ ਪੱਟ ਕੇ ਵੇਚ ਕੇ ਜਾ ਕੇ ਸਾਰੀਆਂ ਅੱਧੀਆਂ ਨੇ, ਅੱਧੀਆਂ ਆਪਣੇ ਅੰਦਰ ਰੱਖੀਆਂ ਹੋਈਆਂ ਇਹਨਾਂ ਨੇ।
ਸੋ ਤੁਸੀਂ ਦੇਖ ਹੀ ਸਕਦੇ ਹੋ, ਇਸ ਪਾਸੇ ਪੁਲਿਸ ਪ੍ਰਸ਼ਾਸਨ ਨੂੰ ਜ਼ਰੂਰ ਗੌਰ ਕਰਨੀ ਚਾਹੀਦੀ ਹੈ ਕਿ ਮੁਹੱਲੇ ਦੇ ਲੋਕਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਸ਼ਾਮ ਨੂੰ ਇਸ ਦੀ ਦੁਕਾਨ ਦੇ ਅੱਗੇ ਆ ਕੇ ਲੋਕ ਜਿਹੜਾ ਗਾਂਜਾ ਵਗੈਰਾ ਮਲਦੇ ਨੇ ਤੇ ਇਹ ਜਿਹੜਾ ਵਿਅਕਤੀ ਹੈ ਨਸ਼ਾ ਵਗੈਰਾ ਵੀ ਵੇਚਦਾ, ਪਰ ਇਸ ਚੀਜ਼ ਦੀ ਅਸੀਂ ਪੁਸ਼ਟੀ ਨਹੀਂ ਕਰਦੇ ਕਿਉਂਕਿ ਇਹ ਲੋਕ ਗਲੀ ਦੇ ਮੁਹੱਲੇ ਦੇ ਲੋਕ ਕਹਿ ਰਹੇ ਨੇ, ਇਹ ਤਾਂ ਪ੍ਰਸ਼ਾਸਨ ਜਿਹੜੀ ਕਾਰਵਾਈ ਕਰਕੇ ਦੇਖ ਸਕਦਾ। ਸੋ ਹੋਰ ਵੀ ਲੋਕ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਹਾਂਜੀ, ਕੀ ਕਹੋਗੇ ਤੇ ਕੀ ਵਜ੍ਹਾ ਵਧੀ ਸੀ ਇਹ?
ਦੇਖੋ ਵੀਰ ਜੀ, ਜਦੋਂ ਇੱਕ ਗਲਤੀ ਗਲੀ ਗਾਲੀ ਗਲੋਚ ਕਰਦੇ ਲੇਡੀਜ਼ ਨੂੰ, ਅਸੀਂ ਲੇਡੀਜ਼ ਇਤਰਾਜ਼ ਕਰਦੀਆਂ ਤਾਂ ਸਾਨੂੰ ਹੋਰ ਵੀ ਗੰਦੀ ਸ਼ਬਦਾਵਲੀ ਬੋਲਦਾ ਇਹ। ਇਹ ਜੇ ਅਸੀਂ ਕਹਿੰਦੇ ਵੀ ਤੁਸੀਂ ਬਾਥਰੂਮ ਨਹੀਂ ਕਰਨਾ ਤੇ ਇਹ ਗੰਦੇ ਸ਼ਬਦ ਨਾਲ ਸਾਨੂੰ ਬੋਲਦਾ ਕਿ ਤੁਸੀਂ ਕੋਈ ਰੋਕਣ ਵਾਲੇ ਕੌਣ ਹੁੰਦੇ, ਮੈਂ ਤਾਂ ਐਵੇਂ ਹੀ ਕਰੂੰਗਾ, ਹੁਣ ਮੈਂ ਤਾਂ ਮਲੰਗਾ, ਤੁਸੀਂ ਕਰ ਲਓ ਮੇਰਾ ਜੋ ਕਰਨਾ ਹੈ। ਗੰਦੀ ਸ਼ਬਦਾਵਲੀ ਵੀ ਬੋਲਦਾ ਹੈ।
ਅੱਜ ਦਾ ਹੀ ਮਸਲਾ ਹੈ ਕਿ ਕਾਫੀ ਟਾਈਮ ਤੋਂ ਚੱਲ ਰਿਹਾ ਹੈ?
ਇਹ ਕਾਫੀ ਦੇਰ ਤੋਂ ਚੱਲ ਰਿਹਾ ਜੀ।
ਅੱਛਾ।
ਇਹ ਕਾਫੀ ਲੇਡੀਜ਼ ਨਾਲ ਲੜ ਚੁੱਕਿਆ, ਅਸੀਂ ਅੱਜ ਤੱਕ ਕੁਝ ਨਹੀਂ ਕਿਹਾ ਸੀਗਾ ਇਹਨੂੰ, ਅੱਜ ਇਹਨੇ ਹੱਥਾਂ ਪਾਈ ਤਾਂ ਗੱਲ ਪਹੁੰਚਾਈ।
ਤੇ ਪਹਿਲਾਂ ਵੀ ਕੋਈ ਕੰਪਲੇਨ ਲਿਖਾਈ ਹੈ ਤੁਸੀਂ?
ਪਹਿਲਾਂ ਅੱਜ ਤੱਕ ਅਸੀਂ ਕੰਪਲੇਂਟ ਨਹੀਂ ਪਾਈ ਸੀ, ਅਸੀਂ ਮੂੰਹ ਜ਼ਬਾਨੀ ਗੱਲਾਂ ਹੋਈਆਂ, ਗੁਆਂਢੀ ਕਰਕੇ ਚੁੱਪ ਕਰਦੇ ਸੀ, ਚਲੋ ਕੋਈ ਗੱਲ ਨਹੀਂ, ਗਵਾਂਢ ਮੱਥਾ ਹੈ, ਗਵਾਂਢ ਮੱਥਾ ਹੈ, ਸਿਆਣਾ ਬੰਦਾ ਹੈ, ਲੇਕਿਨ ਇਹਨੇ ਸਿਆਣਪਣਾ ਚੱਕਤਾ।
ਨਹੀਂ, ਕੱਲ ਰਾਤ ਨੂੰ ਜਿਹੜਾ ਹੱਥ ਵਗੈਰਾ ਪਾਇਆ ਤੁਹਾਨੂੰ ਪਾਇਆ ਸੀਗਾ?
ਸਵੇਰੇ ਪਾਇਆ ਜੀ ਅੱਜ।
ਸਵੇਰੇ ਪਾਇਆ।
ਅੱਜ ਸਵੇਰੇ ਇਹਨੇ ਮੈਨੂੰ ਹੱਥ ਪਾਇਆ, ਗਾਲੀ ਗਲੋਚ ਕੀਤੀ, ਹੱਥ ਵੀ ਪਾਇਆ।
ਅੱਛਾ। ਤੇ ਫਿਰ ਪੁਲਿਸ ਪ੍ਰਸ਼ਾਸਨ?
ਹਾਂਜੀ, ਅਸੀਂ ਪੁਲਿਸ ਕੰਪਲੇਂਟ ਕੀਤੀ ਹੈ ਤੇ ਅਸੀਂ ਅਸੀਂ ਚਾਹੁੰਦੇ ਹਾਂ ਕਿ ਜਾਂ ਤਾਂ ਇਹ ਬੰਦੇ ਬਿਠਾਣੇ ਬੰਦ ਕਰ ਦੇ, ਰੋਜ਼ ਜਨਾਨੀਆਂ ਛੇੜਦੇ ਉਰੇ ਬਿਠਾ ਕੇ ਇਹ, ਜੇ ਅਸੀਂ ਰੋਕਦੇ ਹਾਂ ਤਾਂ ਕਹਿੰਦਾ ਮੈਂ ਤਾਂ ਜ਼ਿਆਦਾ ਬਿਠਾਊਂਗਾ।
ਸੋ ਦੇਖ ਸਕਦੇ ਹੋ, ਲਗਾਤਾਰ ਲੇਡੀਜ਼ਾਂ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਸਾਡੇ ਨਾਲ ਜਿਹੜੀ ਛੇੜਖਾਨੀ ਦੀਆਂ ਹਰਕਤਾਂ ਕਰਦਾ ਹੈ ਤੇ ਸਾਡੇ ਤੇ ਜਿਹੜੇ ਸੋ ਇਲਜ਼ਾਮ ਲਗਾਉਂਦਾ ਹੈ। ਸੋ ਇਸ ਵਿਅਕਤੀ ਦੇ ਵੱਲੋਂ ਲਗਾਤਾਰ ਇਹੀ ਜਿਹੜੀਆਂ ਕੰਪਲੇਨਾਂ ਕਰਦੀਆਂ ਨਜ਼ਰ ਆ ਰਹੀਆਂ। ਇਸ ਚੀਜ਼ ਦੀ ਪ੍ਰਸ਼ਾਸਨ ਦੇ ਵੱਲੋਂ ਪੁਖਤਾ ਜਿਹੜੀ ਜਾਂਚ ਕਰਨੀ ਚਾਹੀਦੀ ਹੈ, ਕਿਉਂਕਿ ਅਜਿਹੇ ਮਹੱਲੇ ਦੇ ਵਿੱਚ ਜੇ ਇਹੋ ਜਿਹੇ ਲੋਕ ਹੋਣਗੇ ਤਾਂ ਆਪਣੀਆਂ ਧੀਆਂ ਭੈਣਾਂ ਕਦੀ ਵੀ ਜਿਹੜੀਆਂ ਸੇਫ ਨਹੀਂ ਹੋ ਸਕਦੀਆਂ। ਸੋ ਹੋਰ ਵੀ ਲੋਕ ਮੌਜੂਦ ਨੇ, ਗੱਲਬਾਤ ਕਰਦੇ ਆ, ਕੀ ਕਹਿਣਾ ਹੈ? ਬੰਦ ਕਰ। ਹਾਂਜੀ, ਕੀ ਕਹੋਗੇ? ਉੱਚੀ ਬੋਲੇ।
ਅਸੀਂ ਤਾਂ ਇਹੀ ਕਵਾਂਗੇ ਜੀ, ਜਿਵੇਂ ਭਾਈਆਂ ਵਰਗਾ ਰਹਿੰਦਾ, ਭਾਈਆਂ ਵਰਗਾ ਰਹਿ। ਜਦ ਅਸੀਂ ਇਹਨੂੰ ਪਿਆਰ ਨਾਲ ਸਮਝਾ ਰਹੇ ਸੀ, ਸਮਝਿਆ ਨਹੀਂ ਹੈਗਾ। ਕਦੇ ਉੱਧਰ ਬਾਥਰੂਮ ਕਰਦਾ, ਕਦੇ ਉੱਧਰ ਸ਼ਿਕਾਇਤ, ਕਦੇ ਇੱਧਰ ਸ਼ਿਕਾਇਤ। ਆਹ ਜਿਹੜਾ ਚਾਰ ਪੰਜ ਬੰਦੇ ਬਣਾਉਂਦਾ, ਇਹ ਗਲਤ ਹੈ ਇਹਦੇ ਵਾਸਤੇ। ਉਰੇ ਧੀਆਂ ਵੀ ਆਉਂਦੀਆਂ ਨੇ, ਉਰੇ ਬਹੂਆਂ ਵੀ ਆਉਂਦੀਆਂ ਨੇ, ਪਰ ਇਹਨੇ ਆਪਣੀ ਸਮਝੀ ਨਹੀਂ ਸਾਡੀ ਗੱਲ ਤੇ।
ਅੱਛਾ
ਅੱਜ ਇਹ ਅੰਤ ਆ ਗਿਆ, ਰਾਜ ਦੀ ਘਰ ਵਾਲੀ ਦੇ ਇਹਨੂੰ ਹੱਥ ਪਾਇਆ, ਅੱਜ ਅਸੀਂ ਬੋਲੇ ਆ ਬਸ।
ਅੱਛਾ, ਤੇ ਤੁਸੀਂ ਕੀ ਮੰਗ ਕਰਨਾ ਚਾਹੁੰਦੇ ਹੋ?
ਅਸੀਂ ਤਾਂ ਮੰਗ ਕਰਨਾ ਚਾਹੁੰਦੇ ਵੀ ਇਹ ਕੰਜਰਖਾਨਾ ਉਰੇ ਤੋਂ ਚੱਕਣਾ ਚਾਹੀਦਾ ਇਹਨੂੰ। ਹਾਂ, ਹਰ ਆਹ ਗਲੀ ਬਣਨੀ ਚਾਹੀਦੀ ਹੈ। ਹਾਂ, ਇਹਨੇ ਰੋਕੀ ਸੀ,
ਕਿਉਂ, ਇਹ ਗਲੀ ਇਹਨੇ ਰੋਕੀ ਸੀ?
ਇਹਨੇ ਰੋਕ ਰੱਖੀ ਇਹ ਸਰਕਾਰੀ ਥਾਂ ਹੈਗੀ ਸਾਰੀ।
ਇਹਨੇ ਰੋਕੀ ਸੀ, ਇਹਨੇ ਇਹਨੇ ਰੋਕੀ ਸੀ।
ਸੋ ਦੇਖ ਸਕਦੇ ਹੋ, ਲੇਡੀਜ਼ਾਂ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਜਦੋਂ ਸਰਕਾਰ ਦੇ ਵੱਲੋਂ ਇਹ ਗਲੀ ਬਣਾਈ ਜਾ ਰਹੀ ਤਾਂ ਇਸ ਵਿਅਕਤੀ ਦੇ ਵੱਲੋਂ ਇਹ ਗਲੀ ਜਿਹੜੀ ਰੋਕੀ ਗਈ ਸੀ ਬਣਾਉਣ ਦੇ ਲਈ, ਕਿਉਂਕਿ ਪ੍ਰਸ਼ਾਸਨ ਦੇ ਵੱਲੋਂ ਵੀ ਜਿਹੜੀ ਲਗਾਤਾਰ ਜਿਹੜੀ ਮੁਸਤੈਦੀ ਦੇ ਨਾਲ ਜਾਂਚ ਕੀਤੀ ਜਾ ਰਹੀ, ਕਿਉਂਕਿ ਥੋੜੀ ਦੇਰ ਪਹਿਲਾਂ ਜਿਹੜੇ ਸਿਟੀ ਪੁਲਿਸ ਦੇ ਮੁਲਾਜ਼ਮ ਵੀ ਪਹੁੰਚੇ ਨੇ, ਉਹਨਾਂ ਵੱਲੋਂ ਇਹਨਾਂ ਨੂੰ ਇਹੀ ਆਸ਼ਵਾਸਨ ਦਵਾਇਆ ਗਿਆ ਕਿ ਉਸ ਅਸੀਂ ਉਸ ਵਿਅਕਤੀ ਨੂੰ ਬੁਲਾ ਕੇ ਜਿਹੜੀ ਉਸ ਦੇ ਖਿਲਾਫ ਕਾਰਵਾਈ ਕਰਾਂਗੇ ਤੇ ਜਿਹੜਾ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਵੀ ਕਰਾਂਗੇ। ਜੀ, ਤੁਹਾਡਾ ਕੀ ਨਾਮ ਹੈ?
ਕਰਦੇ ਹੈ ਨਹੀਂ ਸੀ ਅ, ਨੀਤੂ।
ਅੱਛਾ, ਤੁਹਾਡੇ ਨਾਲ ਗੱਲਬਾਤ ਹੋਈ ਸੀ ਗੱਲ? ਕੀ ਵਜ੍ਹਾ ਵਧੀ ਸੀ ਇਹ?
ਹਾਂਜੀ, ਸਵੇਰੇ ਗੇਟ ਖੋ ਖ- ਗੇਟ ਖੜਕਾਤਾ ਮੇਰਾ ਇਹਨਾਂ ਨੇ ਤੇ ਕਹਿੰਦੇ ਵੀ ਤੁਸੀਂ ਨੇ ਰੋੜੇ ਰੱਖੇ ਨੇ ਚੱਕ ਕੇ।
ਅੱਛਾ,
ਕਹਿੰਦਾ ਤੇਰਾ ਕੀ ਮਤਲਬ ਹੈ, ਤੂੰ ਕੋ- ਹੁੰਦੀ ਕੌਣ ਹੈ?
ਹਾਂ, ਹੂੰ
ਮੈਨੂੰ ਕਹਿੰਦੇ। ਫਿਰ ਕੁਝ ਦੀ ਦੀਦੀ ਬਾਹਰ ਖੜੇ ਸੀ, ਉਸ ਤੋਂ ਬਾਅਦ ਦੀਦੀ ਨਾਲ ਹੀ ਗੱਲਬਾਤ ਹੋਈ ਹੈ, ਜੋ ਵੀ ਹੋਇਆ।
ਹੂੰ ਹਾਂ,
ਫਿਰ ਦੀਦੀ ਨੂੰ ਧੱਕਾ ਦਿੱਤਾ ਤੇ ਹੱਥੋਂ ਪਾਈ ਹੋਈ ਹੈ।
ਅੱਛਾ, ਹੱਥੋਂ ਪਾਈ ਤੱਕ ਵੀ ਹੋਇਆ ਸੀਗਾ।
ਹਾਂਜੀ ਹਾਂਜੀ।
ਤੇ ਹੁਣ ਕੀ ਮੰਗ ਕਰਨਾ ਚਾਹੁੰਦੇ ਹੋ?
ਤੇ ਉਹਨਾਂ ਨੂੰ ਕਹਿੰਦੇ ਨੇ ਵੀ ਬਸ ਜਿਵੇਂ ਵੀ ਹੈਗਾ ਵੀ ਸਾਡੀ ਆਹ ਸੜਕ ਉਹ ਹੋਵੇ, ਵੀ ਸਾਡੀ ਗਲੀ, ਕਹਿੰਦੇ ਸਾਡੀ ਗਲੀ ਹੈ, ਮੇਰੀ ਰਜਿਸਟਰੀ ਹੋਈ ਵੀ ਹੈ, ਵੀ ਇਹ ਵੀ ਮੇਰੀ ਗਲੀ ਹੈ ਕਹਿੰਦਾ।
ਸਰਕਾਰੀ ਜਗ੍ਹਾ
ਸਰਕਾਰੀ ਗ- ਜਗ੍ਹਾ ਨੂੰ ਉਹ ਕਰ ਰਿਹਾ ਇਹ, ਆਪਣੀ ਕਬਜ਼ਾ ਕਰ ਰਿਹਾ ਹੈ।
ਕਬਜ਼ਾ ਕਰ
ਕੀ ਕਹੋਗੇ?
ਜੀ। ਪਹਿਲਾਂ ਮੇਰੇ ਨਾਲ ਵੀ ਹਾਥਾਪਾਈ ਕਰੀ ਹੈ ਸੜਕ ਪਿੱਛੇ ਨੇ ਜੀ।
ਅੱਛਾ, ਕਿਉਂ, ਕੀ ਵਜ੍ਹਾ ਹੋਈ ਸੀ?
ਇਹ ਸੜਕ ਸਰਕਾਰੀ ਜਗ੍ਹਾ ਹੈਗੀ, ਕਬਜ਼ਾ ਕਰਕੇ ਬੈਠਾ, ਕਹਿੰਦਾ ਮੇਰੀ ਹੈ, ਮੈਂ ਰਜਿਸਟਰੀ ਕਰਾ ਰੱਖੀ ਹੈ ਇਹਦੀ।
ਅੱਛਾ ਅੱਛਾ
ਇੱਥੇ ਸੜਕ ਤੇ ਰੋਲੇ ਪਾ ਕੇ ਸੁੱਟਦਾ ਹੈਗਾ, ਜੇ ਕੁਝ ਕਹੀਏ ਤਾਂ ਗਾਲਾਂ ਕੱਢਦਾ ਸਾਨੂੰ।
ਅੱਛਾ।
ਇੱਥੇ ਖੜ ਕੇ ਸਾਹਮਣੇ ਬਾਥਰੂਮ ਕਰਦਾ ਹੈਗਾ ਨਾ, ਸਾਹਮਣੇ ਬੰਦੇ ਇਕੱਠੇ ਕਰਕੇ ਬਿਠਾਉਂਦਾ ਇੱਥੇ ਨਾ।
ਸੜਕ ਨਹੀਂ ਬਣਨੀ।
ਸੜਕ ਬਣਦਾ, ਸਾਡੇ ਕੁੜੀਆਂ ਜਵਾਨ ਨੇ, ਬਾਹਰ ਨਹੀਂ ਨਿਕਲ ਸਕਦੀਆਂ ਜੀ। ਜੇ ਅਸੀਂ ਕੁਝ ਕਹਿੰਦੇ ਤਾਂ ਕਹਿੰਦਾ ਮੈਂ ਹੋਰ ਕੱਟ ਕਰਾਂਗਾ ਜਦ ਬੋਲੋਗੇ ਤਾਂ, ਮੇਰੀ ਪਾਵਰ ਬਹੁਤ ਹੈ ਕਹਿੰਦਾ। ਵੀ ਇੱਥੋਂ ਹੀ ਗੰਦ ਖਾਣਾ ਉੱਠਣਾ ਚਾਹੀਦਾ।
ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news.